ਆਏ ਜੇ ਵੀਡੀਓ ਬਣਾਈਆਂ ਹੁੰਦੀਆਂ ਸਾਇਲੈਂਟ ਦੀਆਂ। ਹੈਂ ਬਾਈ, ਆਪਾਂ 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 ਚਾਰਾਂ ਰੋਆਂ 'ਚ ਹੀ ਲਾ ਕੇ ਦੇਖੀ ਆ ਹੁਣ।
ਇੱਧਰ ਜਾ। ਹਾਂਜੀ ਬਾਈ ਜੀ, ਚਾਰਾਂ ਰੋਆਂ ਚ ਲਾਈ ਆ।
ਆਮ ਆਮ ਆਪਾਂ ਤਿੰਨ ਲਾਉਨੇ ਹੁੰਦੇ ਆ।
ਹਾਂਜੀ, ਪੂਰੀ
ਹਾਂ ਹਾਂ ਤਾਂ
ਥੱਲਿਓਂ ਕਿਵੇਂ ਬਾਈ ਸਫਾਈ ਕਿਵੇਂ ਦੇ ਰਹੀ ਆ ਤੁਹਾਡੀ?
ਥੱਲਿਓ ਬਾਈ ਸਫਾਈ ਬਹੁਤ ਵਧੀਆ ਵਾ ਤੇ ਮਸ਼ੀਨ ਪੂਰੀ ਸੈੱਟ ਆ।
ਜੀ
ਅੱਗੇ ਤਿੰਨਾਂ ਚ ਲਾਈ ਦੀ ਸੀ, ਹੁਣ ਚੌਵਾਂ ਚ ਆ।
ਜੀ ਜੀ। ਖੜ
ਕੁਤਰਾ ਵੀ ਬਹੁਤ ਵਧੀਆ ਤੇ ਦੇਖੋ ਮੱਕੀ ਦੀ ਛੱਲੀ ਵੀ ਪੂਰੀ ਜਾਣੀ ਕਿ ਚਾਰ ਆ, ਐਨ ਪੂਰਾ ਫਿਕਸ ਵਧੀਆ ਬਣਾਉਂਦੀ ਆ।
ਪੱਚੀ ਜਨਵਰੀ ਨੂੰ ਮੱਕੀ ਵੱਢ ਰਹੇ ਆ, ਪੂਰੀ ਚੀੜੀ ਇਸ ਵਕਤ ਫੁੱਲ
ਪੱਚੀ ਜਨਵਰੀ, ਹਾਂ, ਪੂਰੀ ਚੀੜੀ ਐ ਇਸ ਵਕਤ
ਫੁੱਲ।
ਕੋਰਾ ਪੈ ਕੇ
ਠੰਡ ਚ
ਹਾਂਜੀ,
ਫੁੱਲ ਚੀੜੀ ਹੋਈ ਵੀ ਆ।
ਫੁੱਲ ਚੀੜੀ ਹੋਈ ਆ।
ਪੂਰੀ ਚੀੜੀ ਆ ਬਾਈ।
ਹਾਂ, ਆਪਾਂ ਕਹਿ ਸਕਦੇ ਵੀ ਆਲੂਆਂ ਜਿੰਨਾ ਜ਼ੋਰ ਆਪਾਂ ਲਵਾ ਕੇ ਦੇਖ ਲਿਆ।
ਹਾਂਜੀ, ਥੱਲੇ ਵੇਸਟ ਵੀ ਬਹੁਤ ਘੱਟ ਰਹਿੰਦੀ ਇਹਦੇ ਵਿੱਚ।
ਆਲੂਆਂ ਨਾਲ ਨਾਲੋਂ ਵੀ ਵੱਧ ਲੱਗ ਰਿਹਾ ਜੀ, ਥੱਲੇ ਵੇਸਟ ਬਹੁਤ ਘੱਟ ਵਾ, ਨਹੀਂ ਤੇ ਆਮ ਤਾਂ ਮੱਕੀ ਇੰਨੀ ਇੰਨੀ ਉੱਚੀ ਉੱਚੀ ਵੱਢੀ ਜਾਂਦੇ ਆ।
ਬਾਕੀ ਕੁਤਰਾ ਕੁਤਰਾ ਵੀ ਆਪਾਂ ਦਿਖਾਉਣੇ ਆ। ਹਰਮਨ, ਕੁਤਰਾ ਕੁਤਰਾ ਲਾ ਕੇ ਲਿਆਓ, ਕੁਤਰਾ ਦਿਖਾਈਏ।
ਮਾੜਾ ਕੁਤਰਾ ਵੀ ਦਿਖਾ ਦਈਏ, ਕੁਤਰਾ ਵੀ ਲਿਆ ਚੱਕ ਕੇ, ਜਾ ਲਿਆ ਜਾ ਹਰਪਾਲ, ਖੁਦ ਹੀ ਮਾਲਕ ਹੀ ਜਾਣਗੇ ਖੁਦ
ਹਾਂਜੀ,
ਹਾਂ,
ਹਾਂ
ਖੁਦ ਮਾਲਕ ਕੋ ਸਾਹਿਬ ਖੁਦ ਹੀ ਗਏ ਆ ਕੋ ਲੈਣ ਕੁਤਰਾ।
ਨਹੀਂ ਨਹੀਂ, ਮਸ਼ੀਨ ਹੈ ਹੀ ਸੈੱਟ ਬਹੁਤ ਵਧੀਆ, ਸਫਾਈ ਥੱਲਿਓ ਪੂਰੀ ਆ, ਨਹੀਂ ਨਹੀਂ ਇੰਨਾ ਛੱਟੀ ਜਾਂਦੀਆਂ।
ਵੱਡੇ ਵੱਡੇ ਬਾਈ ਨੂੰ ਵੀ ਮਾੜਾ ਪੁੱਛ ਲਗੇ, ਵੱਡੇ ਵੱਡੇ ਬਾਈ ਨੂੰ
ਹਾਂ, ਵੱਡੇ ਬਾਈ ਨੂੰ ਪੁੱਛ। ਹਾਂ, ਵੱਡੇ ਨੂੰ ਜ਼ਿਆਦਾ ਪਤਾ।
ਵੱਡੇ ਵੱਡੇ ਬਾਈ ਨੂੰ ਪੁੱਛ ਲਗੇ। ਵੱਡਾ ਵੱਡਾ ਬਾਈ ਵੱਡਾ ਬਾਈ ਜਮਾ ਸਾਡੇ ਵੱਡੇ ਬਾਈ ਵਰਗਾ ਜਮਾ, ਮਤਲਬ ਕਾਪੀ ਆ, ਤੁਹਾਨੂੰ ਐ ਲੱਗੂ ਵੀ ਜਮਾ ਜਿਹੋ ਜਿਹਾ ਮੇਰਾ ਵੱਡਾ ਬਾਈ ਆ ਜਮਾ ਉਵੇਂ ਆ। ਵੱਡੇ ਬਾਈ ਕਿਵੇਂ ਆ ਕੁਤਰਾ, ਕਿਵੇਂ ਆ,
ਹਾਂਜੀ, ਵਧੀਆ ਜੀ ਵਧੀਆ।
ਜ਼ੋਰ ਜ਼ਾਰ ਕਿਵੇਂ ਲਵਾਉਂਦੀ ਆ ਟਰੈਕਟਰ ਦਾ?
ਜ਼ੋਰ ਨਹੀਂ ਬਾਈ ਲੱਗਦਾ ਐਡਾ, ਘੱਟ ਲੱਗਦਾ।
ਟਰੈਕਟਰ ਦਾ
ਤੇਲ ਵੀ ਘੱਟ ਖਾਦਾ, ਅੱਗੇ ਆਪਾਂ ਵੱਢੀ ਨੀ ਗੀ, ਤੇਲ ਵੀ ਘੱਟ ਖਾਦਾ
ਹਾਂ
ਤੇ ਨਾਲੇ ਅੱਜ ਕੱਲ ਮੱਕੀ ਚੀੜੀ ਹੁੰਦੀ ਆ, ਇਹ ਤਾਂ ਆਲੂਆਂ ਵਾਲੀ ਮੱਕੀ ਨਾਲੋਂ ਵੀ ਚੀੜੀ ਆ।
ਵੇਲਾ। ਆਹ ਵੇਖ ਲੈ ਬਾਈ ਕੁਦਰਾ,
ਹਾਂ,
ਠੰਡ ਚ ਆਈ ਆ ਮੱਕੀ,
ਬਣੀ ਗੱਲ ਕਿ ਨਹੀਂ?
ਕੀ ਪਈ ਆ।
ਆਹ ਛੱਲੀ ਸੁੱਕੀ ਆ, ਆਹ ਵੇਖੋ ਨਾ ਛੱਲੀਆਂ ਸਾਰੀਆਂ ਸੁੱਕੀਆਂ।
ਆਹ ਛੱਲੀ ਪੱਕੀ ਪਈ ਆ,
ਇੰਨੀ ਸੁੱਕੀ ਛੱਲੀ ਦਾ ਦਾਣਾ ਕ੍ਰਸ਼ ਕਰਤਾ
ਹਾਂਜੀ, ਆਹ ਵੇਖ ਲਓ ਸੁੱਕੀ ਪਈ ਆ।
ਦਾਣਾ ਕ੍ਰਸ਼ ਕਰਤਾ ਕਰਤਾ। ਨਾਲੇ ਥੱਲੇ ਸਫਾਈ
ਆ ਮੇਰੇ
ਹਾਂ,
ਬਹੁਤ ਆ।
ਪੁੱਤ। ਆ ਪੁੱਤ
ਉਧਰ
ਅੱਗੇ ਤਿੰਨ
ਤੂੰ ਵੀ
ਕਰ ਮੂੰਹ,
ਓਰੇ,
ਦੱਸ।
ਉਧਰ, ਹਾਂ ਉਧਰ ਵੀ ਕਰ ਲਾ ਮੂੰਹ,
ਅੱਗੇ ਤਿੰਨ ਓਰੇ ਲਿਜਾਈਦੇ ਸੀ, ਹੁਣ ਚਾਰ।
ਹਾਂ ਪੁੱਤ, ਕਿਵੇਂ ਆ, ਕਿਵੇਂ ਆ ਕੁਤਰਾ, ਕਿਵੇਂ ਆ ਕੁਤਰਾ?
ਉਧਰ ਕਰ। ਹਾਂ
ਸੋਹਣਾ ਏ।
ਸਿਰ ਸੋਹਣਾ ਕੁਤਰਾ, ਕੁਤਰਾ ਸੋਹਣਾ ਬਈ।
ਹੂੰ ਬਈ ਪੂਰਾ ਦੁੱਧ ਆ।
ਓਏ
<laughs> ਉਹ ਸਾਰੇ ਹੀ ਮਾਰ ਆ, ਇਹ ਸਾਰਾ ਟੱਬਰ ਹੀ ਮਾਰ ਆ।
ਹਾਂ, ਇਹ ਸਾਰਾ ਟੱਬਰ ਹੀ ਮਾਰ ਆ।
ਹਾਂ ਨਹੀਂ ਬਾਈ ਠੀਕ ਆ ਸਿਰਾ ਗੱਲਬਾਤ।
ਹਾਂ ਹਾਂ ਠੀਕ ਆ, ਪਾਸ ਆ ਯਾਰ ਮਸ਼ੀਨ।
ਪਾਸ ਆ। ਦਸ ਮਸ਼ੀਨਾਂ ਵੇਚਣੀਆਂ, ਸਿਰਫ ਦਸ ਮਸ਼ੀਨਾਂ ਜਿਹਨੇ ਲੈ ਲਈਆਂ ਪਹਿਲੀਆਂ।
ਬਾਈ ਹਰਪਾਲ, ਜੇ ਮੰਨ ਲਾ ਇਹ ਮਨੋਂ ਤਣੋਂ ਕਰੇ ਨਾ, ਮੰਨ ਲਾ ਬਾਈ ਧੁੱਕੀ ਮੇਲ ਦੂਗਾ ਬੰਦਾ।
ਹਾਂ ਹਾਂ
ਦਸ ਛੱਡ ਕੇ
ਹਾਂ
ਹਾਂ ਆਪਾਂ ਯਾਰ ਕਿਹੜਾ ਅਸੀਂ ਕਿਹੜਾ ਪਹਿਲੀ ਵਾਰ ਵੀ ਜਦੋਂ ਆਪਾਂ ਪੰਗਾ ਲਿਆ ਸੀ,
ਵੀਹ ਵੀ ਵੇਚ ਸਕਦੇ ਆ, ਕੀ ਕਹਿੰਦੇ ਹੋ? ਦਸ ਤਾਂ ਚੀਜ਼ ਹੀ ਕੁਛ ਨਹੀਂ।
ਹਾਂ
ਇਹ ਬਾਈ ਆਪਣੇ ਆਉਂਦਾ ਰਿਹਾ, ਤੁਹਾਨੂੰ ਅੱਗੇ ਵੀ ਦੱਸਿਆ।
ਹਾਂ
ਬਾਕੀ ਬਾਈ ਜਿਹੜੇ ਹੁਣ ਮਿਹਨਤ ਕੀਤੀ ਆ ਨਾ, ਫਲ ਲੱਗੂਗਾ।
ਹਾਂ,
ਬਹੁਤ ਵਧੀਆ ਮਸ਼ੀਨ ਦੀ ਸੈਟਿੰਗ ਆ।
ਹਾਂ
ਇਹਦੇ ਸਿਰ ਤੇ ਹੱਥ ਧਰ ਦੋ
ਲੈ ਮਹਾਰਾਜ ਤੈਨੂੰ ਚੜ੍ਹਦੀ ਕਲਾ ਚ ਰੱਖੇ,
ਪਾਸ। ਵੱਡੇ ਬਾਈ ਤੂੰ ਵੀ ਧਰ ਦੇ।
ਹਾਂ ਲਓ ਜੀ, ਲਓ ਦੋ ਧਰ ਦਿੰਦੇ, ਦੋ ਧਰ।
ਲੈ
ਦੁੱਗਣੀ ਤਰੱਕੀ ਕਰੇ।
ਸਿਰਾ ਹੋ ਗਿਆ ਕੰਮ। ਲੈ ਵੀ ਨੰਬਰ ਨੋਟ ਕਰ ਲਓ, ਪਹਿਲੇ
ਹਾਂ
ਹਾਂਜੀ ਹਾਂਜੀ, ਦਸ ਦਾ ਦਸ ਤੋਂ ਵੱਧ ਵੇਚਾਂਗੇ ਜੀ।
ਸਾਲ ਵੇਚਣੀਆਂ ਦਸ ਮਸ਼ੀਨਾਂ ਤੇ ਅਗਲੇ ਸਾਲ ਅਗਲੇ ਸਾਲ ਵੇਚਣੀਆਂ ਸੌ,
ਸੌ ਬਸ
ਹਾਂ
ਅਗਲੇ ਸਾਲ ਵੇਚਣੀ ਸੌ
ਜਾਂਦੇ ਮਗਰ ਇਹਨਾਂ ਵਾ ਸਰਵਿਸ ਪੂਰੀ ਹੋਊਗੀ,
ਬਾਈ ਨੇ ਟ੍ਰੇਨ ਕਰਿਆ, ਬਾਈ ਨੇ ਮਸ਼ੀਨ ਰੱਖ ਲਈ ਆਪਣੀ।
ਬਸ।
ਯਾਰ ਵਧੀਆ ਮਸ਼ੀਨ ਲੱਗੀ ਆ ਬਾਈ।
ਹਾਂ
ਉਹੀ ਰੱਖ ਲਈ ਅਸੀਂ।
ਜਿਵੇਂ ਹੁਣ ਮੰਨ ਲਾ ਮੱਕੀ ਅਸੀਂ, ਤੁਸੀਂ ਚਲੋ ਆਉਣਾ ਸੀਗਾ, ਅੱਜ ਤਰੀਕ ਵੇਖ ਲਓ ਜਨਵਰੀ ਦੀ ਕਿੰਨੀ ਹੋ ਗਈ ਆ, ਤੇ ਫੁੱਲ ਹੀ ਮੱਕੀ ਸੁੱਕੀ ਪਈ ਆ, ਹੁਣ ਏਦੂ ਤੇ
ਹਾਂਜੀ ਹਾਂ
ਪੱਕੀ
ਕਾਹਦੀ ਸੁੱਕ ਜੂਗੀ। ਆਹ ਫੁੱਲ ਪੜਦੇ ਆ, ਕੁਤਰਾ ਵਧੀਆ ਵਾ, ਹੋਰ ਕੀ ਚਾਹੀਦਾ ਆਪਾਂ ਨੂੰ।
ਹਾਂ।
ਪੱਕੀ ਮੱਕੀ ਆ ਜੀ।
ਹਾਂ ਆਹ ਦੇਖ ਲਓ।
ਮੱਕੀ ਪੂਰੀ ਵਧੀਆ, ਕੀ ਵੀ ਪਈ ਆ।
ਹਾਂ ਹਾਂ
ਆ ਵੀ ਹੁਰੀ ਵੱਧ ਕਰਦਾ।
ਮੈਂ ਨਾ ਕੋਟ ਕੋਟ ਈਸੇ ਖਾਂ ਦੇ ਕੋਲੇ ਇੱਕ ਪਿੰਡ ਦੇ ਵਿੱਚ ਆਇਆ ਬਾਈ ਨਿਸ਼ਾਨ ਹੋਣਾ ਕੋਲੇ। ਪਹਿਲੀ ਤਾਂ ਗੱਲ ਤੁਸੀਂ ਇਹ ਦੇਖੋ ਵੀ ਮੈਂ ਪੱਚੀ ਜਨਵਰੀ ਨੂੰ ਵੀਡੀਓ ਬਣਾ ਰਿਹਾ ਤੇ ਪੱਚੀ ਜਨਵਰੀ ਨੂੰ ਬਾਈ ਹੋਣਾ ਕੋਲੇ ਪੂਰੀ ਜਿਹੋ ਜੀ ਆਲੂਆਂ ਵਾਲੀ ਮੱਕੀ ਹੁੰਦੀ ਹੈ, ਇਹੋ ਜੀ ਮੱਕੀ ਵੱਢਣ ਵਾਲੀ ਖੜੀ ਹੈ। ਸਾਈਲੇਜ ਦਾ ਕੰਮ ਕਰਦੇ ਆ ਬਾਈ ਹੁਣ। ਤੇ ਕੰਮ ਸਾਈਲੇਜ ਦਾ ਕੰਮ ਇਹ ਆ ਵੀ ਜਾਂ ਤਾਂ ਸਾਈਲੇਜ ਦਾ ਕੰਮ ਪਹਿਲੀ ਵਾਰ ਕਰਦਾ ਬੰਦਾ, ਮੇਰਾ ਇਹ ਤਜਰਬਾ ਸਾਈਲੇਜ ਦੇ ਵਿੱਚ ਵੀ ਜਾਂ ਤਾਂ ਕੰਮ ਕਰਦਾ ਵੀ ਪਹਿਲੀ ਪਹਿਲੀ ਵਾਰ ਕਿਸੇ ਦਾ ਦੇਖ ਕੇ, ਤੇ ਜਾਂ ਫਿਰ ਬੰਦਾ ਕੰਮ ਪੁਰਾਣਾ ਹੀ ਕਰਦਾ ਹੁੰਦਾ। ਬਾਈ ਹੁਣੀ ਪੁਰਾਣੇ ਆ, ਬਾਈ ਹੁਣਾਂ ਦਾ ਤਜਰਬਾ ਬਹੁਤ ਆ। ਮਸ਼ੀਨਾਂ ਬੜੀਆਂ ਲਿਆਂਦੀਆਂ, ਬੜੀਆਂ ਭੰਨੀਆਂ, ਬੜੀਆਂ ਠੀਕ ਕੀਤੀਆਂ, ਬੜੀਆਂ ਚਲਾਈਆਂ। ਤੇ ਅੱਜ ਬਾਈ ਹੁਣਾਂ ਕੋਲੇ ਆਰ ਐਨ ਡੀ ਵਾਸਤੇ ਮਸ਼ੀਨ ਆਈ ਆ ਹਰਪਾਲ ਵਾਲਿਆਂ ਦੀ। ਆਹ ਮਸ਼ੀਨ ਆਈ ਆ। ਬਾਈ ਨੇ ਇਹਨੂੰ ਤਿੰਨ ਚਾਰ ਕਿੱਲਿਆਂ 'ਚ ਚਲਾ ਕੇ ਦੇਖਿਆ। ਬਾਈ ਆਪਾਂ ਦੇਣਾ ਰਿਵਿਊ ਸਹੀ, ਜ਼ਿਮੀਂਦਾਰਾਂ ਨੇ ਲਾਉਣੇ ਰੁਪਈਏ।
ਹਾਂਜੀ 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 ਹਾਂਜੀ
ਇਹ 'ਚ ਕੰਮ ਇਉਂ ਆ ਵੀ ਸਾਈਲੇਜ ਵਾਲਾ ਬੰਦਾ ਇੱਕ ਵਾਰੀ ਸੋਚਦਾ ਵੀ ਕੀ ਪਾਪ ਕਰ ਲਿਆ ਮੈਂ ਇਹ ਕੰਮ ਵੱਢ ਲਿਆ, ਹਨਾ। ਇੱਕ ਵਾਰੀ ਨਵਾਂ ਬੰਦਾ ਐਵੇਂ ਪੰਗਾ ਲੈਂਦਾ, ਹਨਾ ਬਾਈ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂ ਹਾਂ ਹਾਂ
ਤੁਸੀਂ ਇਹ ਮਸ਼ੀਨ ਨੂੰ ਚਲਾਇਆ, ਕਿਵੇਂ ਲੱਗੀ ਵੀ ਹਰਪਾਲ ਦਾ ਕੰਮ ਕਿਵੇਂ ਲੱਗਿਆ?
ਬਾਈ ਹਰਪਾਲ ਦਾ ਕੰਮ ਠੀਕ ਆ।
ਹਾਂਜੀ
ਮਸ਼ੀਨ ਮੈਂ ਸਾਢੇ ਚਾਰ ਕਿੱਲੇ ਥਾਂ ਵੱਢਿਆ, ਚੋਕ ਤਾਂ ਹੋਈ ਨਹੀਂ, ਜਮਾਂ ਹੀ ਨਹੀਂ ਹੁੰਦੀ, ਕੋਈ ਨਹੀਂ ਚੋਕ ਯਾਰ।
ਜੀ ਠੀਕ ਆ।
ਦੂਜੇ ਨੰਬਰ ਤੇ ਚਲੋ ਕੋਈ ਵੀ ਆ ਰੁੱਗ ਫਸਣ ਵਾਲੀ, ਜਿਵੇਂ ਆਪਾਂ ਮਸ਼ੀਨ ਅੱਗੇ ਹੀ ਨਵੀਂ ਲੈ ਕੇ ਆਉਂਦੇ ਸੀ, ਪਹਿਲਾਂ ਤਾਂ ਘੱਟੋ ਘੱਟ ਪੰਜ ਸੱਤ ਵਾਰੀ ਫੋਰਮੈਨ ਆਉਂਦੇ ਸੀਗੇ ਤੇ ਮਸ਼ੀਨ ਦਾ ਰੁੱਗ ਹੀ ਅੰਦਰ ਲਗਾਉਣ 'ਚ ਰਹਿ ਜਾਂਦੇ ਸੀ।
ਹੂੰ ਜੀ ਇਹ ਪੁੱਤ ਦਾ ਇਹ ਗੱਲ ਪਤਾ ਨਹੀਂ ਕੀ ਆ, ਹੁਣ ਮੈਂ ਕਿਸੇ ਮਸ਼ੀਨ ਦਾ ਨਾਂ ਨਹੀਂ ਲੈਂਦਾ ਸੀ, ਪੰਜ ਦਿਨ ਜਾਂਦੇ ਰਹੇ ਬੰਦੇ ਦੇ ਨਾਲ, ਤੇ ਜਦੋਂ ਚਲਾ ਕਰਕੇ ਪੁੱਤ ਦਾ ਇੱਥੇ ਜਾ ਕੇ ਰੁੱਗ ਖੜ ਜਾ ਕਰੇ, ਨਾ ਗਾਂਹ ਨਾ ਪਛਾਂ।
ਹਾਂਜੀ। ਹਾਂ ਹਾਂ। ਤੇ ਕਿੱਲੇ ਦੇ ਵਿੱਚ ਕੀ ਆਖਣਾ ਵੀ ਇੱਕ ਅੱਧੀ ਵਾਰੀ ਰੁਕਿਆ ਸੀ ਉਹ, ਮਾੜਾ ਮੋਟਾ ਇਹਨਾਂ ਨੇ ਹੱਥ ਜਿਹਾ ਲਾਇਆ ਬਾਈ ਹਰਪਾਲ ਨੇ ਤੇ ਮੰਨ ਲਾ ਮਸ਼ੀਨ ਚੱਲ ਪਈ ਬਾਈ, ਮੁੜ ਕੇ ਇਹ ਚਲੇ ਗਏ ਆ।
ਹਾਂ, ਕਰਤੀ ਸੈਟਿੰਗ। ਹਾਂ
ਮੈਂ ਸਾਢੇ ਚਾਰ ਕਿੱਲੇ ਮੱਕੀ ਆ ਆਵੇ ਆਪਣਾ ਨਾਲ ਖੇਤ ਆ, ਵੱਢ ਕੇ ਆਪਣਾ ਆਹ ਸਾਈਲੇਜ ਪਿਆ ਆਪਾਂ ਪਾਤਾ ਨਾ ਬਾਈ, ਮਸ਼ੀਨ ਨੇ ਰੁੱਗ ਨਾ ਰੁੱਗ ਅੜਿਆ ਤੇ ਨਾ ਹੀ ਝੋਕ ਹੋਈ ਆ।
ਜੀ ਜੀ
ਨਹੀਂ ਤੇ ਆਮ ਮਸ਼ੀਨਾਂ ਅਸੀਂ ਬਥੇਰੀਆਂ ਚਲਾਈਆਂ, ਚੋਕ ਬਹੁਤ ਹੁੰਦੀਆਂ ਸੀ ਆ, ਰੁੱਗ ਵੀ ਅੜਦਾ ਸੀ ਆ, ਪੋਰ ਚੋਕ ਬਹੁਤ ਹੁੰਦਾ ਸੀ।
ਹਾਂਜੀ ਆਹਾ ਜੀ,
ਪਰ ਹਾਂ ਪੱਠੇ ਨਹੀਂ ਬਾਈ ਰੁਕਦੇ, ਕੁਤਰਾ ਵੀ ਠੀਕ ਆ, ਬਿਲਕੁਲ ਵਧੀਆ ਕੁਤਰਾ ਆ।
ਕਿਉਂ ਕਿਉਂਕਿ ਕਿਉਂਕਿ ਹਰਪਾਲ ਦਾ ਤਜਰਬਾ ਬਹੁਤ ਪੁਰਾਣਾ ਤਜਰਬਾ।
ਹਾਂ ਤਜਰਬਾ, ਹਾਂ ਪਹਿਲਾਂ ਹੋਰ ਕੰਪਨੀਆਂ ਨਾਲ ਵੀ ਇਹਨੇ ਬਾਈ ਨੇ ਕੰਮ ਕੱਢੇ ਹੋਏ ਆ, ਪੁਰਾਣਾ ਖਿਡਾਰੀ ਆ ਇਹ।
ਹਾਂ ਵੀ ਇਹ ਪੁਰਾਣਾ ਖਿਡਾਰੀ ਆ ਵੀ ਆਪ ਖੁਦ ਫੀਲਡ 'ਚ ਨਵਾਂ ਆਇਆ, ਪਰ ਇਹਦਾ ਤਜਰਬਾ ਬਹੁਤ ਪੁਰਾਣਾ।
ਹਾਂ ਹਾਂਜੀ ਹਾਂਜੀ। ਤਜਰਬਾ ਬਾਈ ਇਹ ਨਾ ਪਹਿਲਾਂ ਜਿਹੜੀਆਂ ਮਸ਼ੀਨਾਂ ਸਾਡੇ ਕੋਲ ਰਹੀਆਂ ਉਦੋਂ ਵੀ ਇਹ ਵਿਚਾਰਾ ਆਣ ਕੇ ਸਾਡੇ ਨਾਲ ਹੈਲਪ ਕਰਦਾ ਹੀ ਰਿਹਾ ਤਕਰੀਬਨ।
ਹੂੰ
ਤੇ ਹੁਣ ਮਾੜਾ ਜਿਹਾ ਨੇ ਸਾਨੂੰ ਕਾਲ ਕੀਤੀ, ਇਹਨੂੰ ਪਤਾ ਲੱਗਾ ਤੇ ਸੱਤੇ ਦਾ ਜਦੋਂ ਮਾੜਾ ਜਿਹਾ ਨਾਂ ਆਇਆ ਨੇ ਆਪਾਂ ਨੂੰ ਕਾਲ ਕੀਤੀ, ਅਸੀਂ ਕਿਹਾ ਬਾਈ ਲਿਆ ਮਸ਼ੀਨ ਵੱਢ ਲਾ ਮੱਕੀ, ਕਿਹੜੀ ਗੱਲ ਆ।
ਹੂੰ
ਹਾਂਜੀ
ਮੈਨੂੰ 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 ਇਹਦੀ ਹਰਪਾਲ ਦੀ ਇੱਕ ਗੱਲ ਹੋਰ ਨਿਸ਼ਾਨ ਬਾਈ ਚੰਗੀ ਲੱਗੀ ਕਿ ਉਹਨੇ ਪੰਜਾਬ ਦੇ ਉਹ ਬੰਦੇ ਆਰ ਐਨ ਡੀ ਵਾਸਤੇ ਚੁਣੇ ਜਿਹੜੇ ਬੰਦਿਆਂ ਨੇ ਮਸ਼ੀਨਾਂ ਕਈ ਭੰਨੀਆਂ ਐ, ਵੀ ਨੁਕਸਾਨ ਖਾਧਾ ਹੈ ਪੂਰਾ ਬਹੁਤ ਜ਼ਿਆਦਾ, ਹਨਾ
ਹਾਂਜੀ। ਵਾਧੂ ਜੀ ਵਾਧੂ ਨੁਕਸਾਨ। ਇਹ ਜਿਹੜਾ ਚਾਰ ਵਾਲਾ ਧੰਦਾ ਨਾ ਜੀ, ਜਿਹੜਾ ਮਸ਼ੀਨਾਂ ਵਾਲਾ ਸਿਸਟਮ,
ਜੀ। ਹਾਂਜੀ
ਇਹਦਾ ਇਹ ਨਹੀਂ ਪਤਾ ਵੀ ਦਸ ਕਿੱਲੇ ਵੱਢ ਜੇ ਤੇ ਇਹ ਨਹੀਂ ਪਤਾ ਬਾਈ ਵੀ ਅੱਧਾ ਕਿੱਲਾ ਨੂੰ ਤੁਸੀਂ ਵੀ ਮੰਨ ਲਾ ਜਾਂਦੇ ਹੋਣੇ ਹੀ ਆ ਲੋਕਾਂ ਕੋਲ, ਕਈ ਵਾਰੀ ਤਾਂ ਅੱਧਾ ਕਿੱਲਾ ਵੀ ਨਹੀਂ ਵੱਢਦੀ ਤੇ ਕਈ ਵਾਰ ਦਸ ਕਿੱਲੇ ਵੀ ਵੱਢ ਦੂ।
ਜੀ ਹੂੰ ਹਾਂ ਹਾਂ ਇਹ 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 ਕਈ ਵਾਰੀ ਤਾਂ ਜਦੋਂ ਆਲੂਆਂ ਵਾਲੀ ਮੱਕੀ ਪਰਖ ਦੂਗੀ ਇਹਨੂੰ।
ਇਹਦਾ ਬਸ ਡਿਪੈਂਡ ਕਰਦਾ। ਮੈਂ ਕਿਹਾ ਜੇ ਆਪਾਂ ਆਲੂ ਵਾਲੀ ਚ ਦਿਹਾੜੀ ਇੱਕ ਚ ਹੀ ਬਾਈ ਨੂੰ ਦੱਸ ਦਿਆਂਗੇ ਵੀ ਕਿਹੜੇ ਭਾਅ ਦੀ ਮਸ਼ੀਨ ਆ ਤੇ ਕਿੰਨਾ ਇਹਦੇ ਚ ਜ਼ੋਰ ਆ ਸਾਰਾ ਕੁਝ।
ਹਾਂ <laughs> ਹਾਂ ਹਾਂ
ਪਰ ਹਾਂ ਬੂਮ ਨਹੀਂ ਚੋਕ ਹੋਊਗਾ ਇਹਦਾ, ਨਹੀਂ ਹੋਊਗਾ।
ਹਾਂ
ਮੈਂ ਕਰ ਲਈ ਚੈੱਕ, ਇਹ ਬੂਮ ਨਹੀਂ ਚੋਕ ਹੋਣਾ ਨਾ।
ਅੱਛਾ ਬਾਈ,
ਫੇਰ ਬਾਈ ਦਾ ਇੱਕ ਹੋਰ ਮੈਨੂੰ ਚੀਜ਼ ਚੰਗੀ ਲੱਗੀ ਆ ਵੀ ਲੈਫਟ ਹੀ ਰਹਿ ਗਈ ਇਕੱਲੀ ਟਰੈਕਟਰ ਦੀ ਉਧਰ, ਇਹਨੇ ਬਾਈ ਨੇ ਆਲ ਵਾਲੀ ਟੈਂਕੀ ਲਾਤੀ, ਇੱਧਰ ਆਪਾਂ ਲਾ ਲਏ ਡਿਸਟ੍ਰੀਬਿਊਟਰ ਆਪਦਾ, ਮਸ਼ੀਨ ਨੇ ਆਪਦਾ ਵਰਕ ਆਪਦੇ ਚੋਂ ਹੀ ਤੇਲ ਲੈ ਕੇ ਕਰੀ ਜਾਣਾ।
ਬਈ ਪੂਰਾ ਜੀ ਜੀ ਹਾਂਜੀ ਹਾਂ ਵੀ ਉਧਰੋਂ ਟਰੈਕਟਰ ਵਾਲਾ ਤੇਲ ਵਰਕ ਕਰਨਾ ਹੀ ਨਹੀਂ, ਵਰਤਣਾ ਹੀ ਨਹੀਂ।
ਨਹੀਂ ਉਹ ਹਾਂ ਉਹ ਕੱਲਾ ਰਹਿ ਗਿਆ ਚੱਕਣ ਥੱਲਣ ਚ ਹੀ ਬਸ, ਚੱਕ ਲਓ ਜਾਂ ਰੱਖ ਲਓ, ਉਹੀ ਰਹਿ ਗਿਆ ਨਾ।
ਹੂੰ
ਤੇ ਤੇਲ ਇਹਦਾ ਮਸ਼ੀਨ ਨੇ ਆਪਦਾ ਹੀ ਤੇਲ ਲੈਣਾ, ਆਪਦਾ ਹੀ ਵਰਕ ਕਰੀ ਜਾਣਾ। ਚਲੋ ਜੀ ਠੀਕ ਠਾਕ।
ਹਾਂ ਵੀ ਟਰੈਕਟਰ ਦਾ ਜ਼ੋਰ ਕਿੱਥੇ ਦੋ ਪਾਸੇ ਲੱਗਦਾ ਸੀ, ਤੇਲ ਵੀ ਵੰਡਿਆ ਜਾਂਦਾ ਸੀ, ਕਈ ਪਾਸੇ ਡਿਸਟ੍ਰੀਬਿਊਟ ਹੁੰਦਾ ਸੀ, ਹੁਣ ਆਪਣਾ ਤੇਲ ਡਿਸਟ੍ਰੀਬਿਊਟ ਨਹੀਂ ਹੋਊਗਾ।
ਹਾਂਜੀ ਨਾ ਜੀ ਤੇਲ ਮਸ਼ੀਨ ਦਾ ਇਹ ਇਹਦਾ ਉਦੋਂ ਜਦੋਂ ਉਹਨੇ ਬਾਈ ਨੇ ਦੱਸਿਆ ਨਾ, ਹਜੇ ਇਹਦਾ ਉਹ ਲਾਉਣ ਵਾਲਾ ਸੀ ਥੋੜਾ ਜਿਹਾ ਇਹਦਾ ਪੰਪ ਪੁੰਪ, ਤੇ ਜਦੋਂ ਬਾਈ ਨੇ ਮੈਨੂੰ ਦੱਸਿਆ ਮੈਂ ਕਿਹਾ ਯਾਰ ਇਹਦਾ ਨਜ਼ਾਰਾ ਬਣ ਜਾਣਾ ਆਪਾਂ ਨੂੰ ਵੀ ਮੰਨ ਲਾ ਟਰੈਕਟਰ ਦਾ ਤੇਲ ਤਾਂ ਸਿਰਫ ਆਉਣਾ ਹੀ ਨਹੀਂ ਇਹਦੇ 'ਚ, ਕੱਲਾ ਉਹ ਰਹਿ ਗਿਆ ਟੋਕਰੀ ਵਾਲਾ ਸਿਸਟਮ ਤੇ ਜਾਂ ਰਹਿ ਗਿਆ ਲੈਫਟ ਚੱਕਣ ਵਾਲਾ।
ਜੀ। ਜੀ ਹੂੰ ਹੂੰ
ਇਹਦਾ ਜਿਹੜਾ ਤੇਲ ਆ, ਤੇਲ ਬਾਈ ਇਹਨੇ ਆਪਦਾ ਹੀ ਲੈਣਾ ਤੇ ਆਪਦਾ ਹੀ ਬੂਮ ਘਮਾਉਣਾ, ਆਪਦਾ ਹੀ ਸਾਰਾ ਸਿਸਟਮ ਮਸ਼ੀਨ ਨੇ ਕਰਨਾ।
ਜੀ ਕੁਤ ਕੁਤਰਾ ਕਤਰਾ ਕਿਵੇਂ ਦਿੱਤਾ ਬਾਈ?
ਸੋਹਣਾ ਸੋਹਣਾ ਕੁਤਰਾ ਵੇ, ਮਾਲ ਪਿਆ ਐਨ ਬਦਾਨੇ ਵਰਗਾ ਬਾਈ।
ਹਾਂ ਮਤਲਬ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੇ ਕੋਲ ਇਹ ਪਾਸ ਆ ਮਸ਼ੀਨ?
ਹਾਂ ਹਾਂਜੀ ਹਾਂਜੀ, ਪਾਸ ਆ ਮਸ਼ੀਨ, ਪਾਸ ਆ ਮਸ਼ੀਨ।
ਹੂੰ। ਆਜੋ ਹਰਪਾਲ ਨਾਲ ਵੀ ਗੱਲ ਕਰਦੇ ਹਾਂ।
ਹਾਂ
ਪ੍ਰੀਤ, ਹਰਪਾਲ ਨਾਲ ਵੀ ਗੱਲ ਕਰਦੇ ਤੇ ਚਲਾ ਕੇ ਵੀ ਦੇਖਦੇ ਹਾਂ।
ਹਾਂ, ਚਲਾ ਲਓ ਜੀ, ਚਲਾਓ, ਕੋਈ ਗੱਲ ਨਹੀਂ।
ਮੈਂ ਤਾਂ ਇਸ ਗੱਲ ਤੋਂ ਹੈਰਾਨ ਹੈ ਕਿ ਬੰਦਿਆਂ ਨੇ ਮਸ਼ੀਨ ਮੱਕੀ, ਬਾਈ ਮੱਕੀ ਤੁਸੀਂ ਮੱਕੀ ਹੀ ਲਾਈ ਜਾਂਦੇ ਆ ਸਾਰਾ ਸਾਰਾ ਸਾਲ, ਸਿਰਫ ਮੱਕੀ ਹੋਈ?
ਹਾਂਜੀ ਹਾਂਜੀ, ਤਿੰਨ ਵਾਰੀ ਮੱਕੀ ਮੱਕੀ
ਤੇ ਆਪਣਾ ਆਪਣਾ ਪਹਿਲਾਂ ਕਿਰਾਏ ਤੇ ਕੰਮ ਬਹੁਤ ਕੀਤਾ ਜੀ।
ਬਹੁਤ ਵਧੀਆ ਕਿਰਾਏ ਤੇ ਕੀਤਾ ਉਦੋਂ ਮਸ਼ੀਨਾਂ ਜਦੋਂ ਨਵੀਆਂ ਆਈਆਂ ਤੇਈ ਚ, ਉਦੋਂ ਹੀ ਚੱਲਿਆ ਕੰਮ ਜ਼ਿਆਦਾ ਵੀਹ ਤੋਂ ਮਗਰੋਂ।
ਜੀ ਹਾਂਜੀ ਹਾਂਜੀ ਹਾਂਜੀ।
ਤੇਈ ਦੇ ਵਿੱਚ ਬਾਈ ਕਿੱਲੇ ਦਸ ਵੀ ਵੱਢ ਲਏ ਜਾਂ ਮਸ਼ੀਨ ਮਸ਼ੀਨ ਸਾਰੀਆਂ ਵੀ ਖਿੱਲਰ ਜਾਂਦੀਆਂ ਸੀ, ਪਰ ਹੁਣ ਸੋਧ ਹੋ ਗਈ ਆ, ਫਰਕ ਪੈ ਗਿਆ।
ਹੂੰ।
ਚਲੋ ਇਹਨੂੰ ਵੀ ਆਪਾਂ ਚੈੱਕ ਕਰ ਲੈਣਾ। ਉਦੋਂ ਮੈਂ ਵੈਸੇ ਕੀਤੀ ਆ ਬਾਈ, ਨਾਟ ਵੀ ਨਹੀਂ ਹਿੱਲਿਆ ਇਹਦਾ ਕਰਮ ਵਾਲੀ ਦਾ।
ਸ਼ੁਕਰ।
ਠੀਕ ਹੈ ਨਾ? ਆਪਾਂ ਸਾਢੇ ਚਾਰ ਕਿੱਲੇ ਵੱਢੇ ਬਾਈ ਨਵੀਂ ਮਸ਼ੀਨ ਨਾਲ, ਆਪਣੇ ਕੋਲ ਹੀ ਆਈ ਨਾ ਇਹਨਾਂ ਦਾ। ਇਹਨਾਂ ਕੋਲ ਤਾਂ ਮੱਕੀ ਲਾਉਣ ਨੂੰ ਰੁੱਗ ਵੀ ਨਹੀਂ ਸੀ ਹੈਗਾ, ਆਪਣੇ ਕੋਲ ਹੀ ਮੱਕੀ, ਇਹ ਆਪਣੇ ਕੋਲ ਆਏ ਆ ਤੇ ਮੰਨ ਲਾ ਵੀ ਆਪਾਂ ਮੱਕੀ ਹੈਗੀ ਸੀ।
ਹੂੰ ਹੂੰ। ਤੇ ਸਿਆਲਾਂ ਵਾਲੀ ਮੱਕੀ ਵੈਸੇ ਚੀੜੀ ਹੁੰਦੀ ਆ ਬਹੁਤ ਜ਼ਿਆਦਾ, ਚੀੜੀ ਹੁੰਦੀ ਆ ਮੱਕੀ।
ਹਾਂ ਨਹੀਂ, ਚੀੜੀ ਆ ਬਾਈ, ਆਵੇ ਟੋਕੇ ਅੱਗੇ ਪਈ ਆ, ਪੂਰਾ ਐਨ ਚੀੜਾ ਕੰਮ।
ਹਾਂ ਵੀ ਆਹ ਆਹ ਮੱਕੀ ਆ, ਦੇਖੋ ਕਿੰਨੀਆਂ ਕਿੰਨੀਆਂ, ਦੇਖੋ ਛੱਲੀਆਂ ਇਹਦੇ ਵਿੱਚ ਹੈਂ।
ਹੂੰ ਹਾਂ ਹਾਂ, ਫੁੱਲ ਛੱਲੀ ਆ ਜੀ। ਅੱਜ ਦੇਖ ਲਓ ਜਨਵਰੀ ਕਿੰਨੀ ਹੋ ਗਈ ਆ।
ਹਾਂ, ਤੇ ਇਹਦੇ ਇਹਦੇ ਵਿੱਚ ਸਕਾਂ ਦੀ ਲੇਸ ਘੱਟ ਹੁੰਦਾ, ਕੁਤਰਨੀ ਬਹੁਤ ਔਖੀ ਹੈ ਸਿਆਲਾਂ ਵਾਲੀ ਮੱਕੀ।
ਹਾਂਜੀ ਹਾਂਜੀ, ਆਹ ਦੇਖੋ ਨਾ, ਆਹ ਆਹ ਦੇਖੋ, ਆਹ ਹੁਣ ਦਾਣੇ ਦੀ ਵੀ ਤਾਂ ਕਮੀ ਨਹੀਂ ਹੈਗੀ, ਦਾਣਾ ਵੀ ਪ੍ਰੋਪਰ ਐਨ ਪੂਰਾ ਫੁੱਲ ਆ।
ਹੂੰ ਹੂੰ।
ਠੀਕ ਹੈ ਜੀ।
ਇਹ ਇਹ ਕਿਹੜੀ ਰੁੱਤ ਚ ਲਾਈ ਸੀ ਬਾਈ?
ਇਹ ਆਪਾਂ ਦੇਸੀ ਦੇ ਹਿਸਾਬ ਨਾਲ ਬਾਈ ਪੱਚੀ ਕੁ ਭਾਦੋਂ ਤੇ ਆਪਾਂ ਲਾਈ ਸੀ ਇਹ।
ਪੱਚੀ ਭਾਦੋਂ ਤੇ ਲਾਈ ਸੀ।
ਹਾਂਜੀ
ਲਿਆ ਆਪਾਂ ਹੁਣ ਆਪਾਂ ਹਰਪਾਲ ਨਾਲ ਵੀ ਕਰ ਲਈਏ ਗੱਲ।
ਹਾਂ, ਕਰੋ ਜੀ, ਹਰਪਾਲ ਨਾਲ ਗੱਲ ਕਰੋ।
ਇੱਕ ਤਾਂ ਮੈਨੂੰ ਹਰਪਾਲ ਦੀ ਗੱਲ ਇਹ ਬਹੁਤ ਵਧੀਆ ਲੱਗੀ ਸੀ ਬਾਈ, ਇਹ ਪਲੇਟਫਾਰਮ ਵੀ ਬਹੁਤ ਵਧੀਆ ਲਾ ਦਿੰਦਾ ਟਰੈਕਟਰ ਦੇ। ਸਭ ਤੋਂ ਵੱਡੀ ਗੱਲ ਇਹ ਆ ਵੀ ਟਰੈਕਟਰ ਦੇ ਪਲੇਟਫਾਰਮ ਬਹੁਤ ਚੰਗੇ ਲਾਉਂਦਾ। ਆਹ ਪਲੇਟਫਾਰਮ ਤਾਂ ਕਿਸੇ ਹੋਰ ਕੰਪਨੀ ਦਾ ਲੱਗਿਆ ਹੋਇਆ ਪ੍ਰੀਤ, ਤੇ ਪਲੇਟਫਾਰਮ ਵੀ ਵਧੀਆ ਲੱਗਦਾ ਹਨਾ।
ਹਾਂਜੀ ਹਾਂ।
ਹਾਂ, ਪਲੇਟਫਾਰਮ ਜੇ ਕਿਸੇ ਨੇ ਲਵਾਉਣਾ ਤੇ ਹੁਣ ਅੱਜ ਕੱਲ ਮੰਨ ਲਾ ਪਿਛਲੇ ਸਾਲ ਦਿੱਤੀਆਂ ਹਰਪਾਲ ਮਸ਼ੀਨਾਂ,
ਨਾ, ਪਿਛਲੇ ਸਾਲ ਨਹੀਂ ਦਿੱਤੀ ਮਸ਼ੀਨ ਕੋਈ।
ਇਸ ਵਾਰੀ ਪਹਿਲੀ ਵਾਰ ਦੇਣ ਲੱਗਣਾ ਆਪਾਂ ਮਸ਼ੀਨ ਹੈ।
ਹਾਂ ਹਾਂ ਹਾਂ, ਹੁਣ ਇਹ ਬਾਈਆਂ ਕੋਲੇ ਆਏ ਸੀ, ਆਪਾਂ ਨੇ ਇਹ ਮਸ਼ੀਨ ਇਹਨਾਂ ਨੇ ਰੱਖ ਲਈ।
ਅੱਛਾ,
ਹਾਂ, ਇਹ ਕਹਿੰਦੇ ਵੀ ਸਾਨੂੰ ਅਸੀਂ ਦੋ ਮਸ਼ੀਨਾਂ ਚਲਾਉਣੀਆਂ ਨੇ, ਵੀ ਐਂ ਕਰਕੇ ਸਾਨੂੰ ਮਸ਼ੀਨ ਮਾ ਰੱਖ ਲਓ ਤੁਸੀਂ, ਇਹਨਾਂ ਨੇ ਰੱਖ ਲਈ।
ਨਹੀਂ ਬਾਈ ਨੂੰ ਤਾਂ ਫਿੱਟ ਆ ਗਈ, ਮੈਂ ਬਾਈ ਨਾਲ ਗੱਲ ਕਰ ਲਈ, ਬਾਈਆਂ ਦਾ ਆਪਾਂ ਨੂੰ ਤਾਂ ਫਿੱਟ ਹੈ ਮਸ਼ੀਨ ਹਨਾ।
ਹਾਂ ਹੂੰ ਹਾਂ ਹਾਂ।
ਤੇ ਕਿੰਨੀਆਂ ਕਿੰਨੀਆਂ ਕੁ ਮਸ਼ੀਨਾਂ ਐ ਵੀ ਉਮੀਦ ਆ ਵੀ ਦੇਣੀਆਂ ਆਪਾਂ, ਵੀ ਕਿੰਨੀਆਂ ਕੁ ਦੇਵਾਂਗੇ ਇੱਥੇ ਪਹਿਲੀ ਵਾਰ?
ਆਪਾਂ ਦਸ ਕੁ ਮਸ਼ੀਨਾਂ ਦੇਣੀਆਂ ਜੀ, ਇਹ ਤੋਂ ਵੱਧ ਜੇ ਆਪਣੇ ਕੋਲੇ ਆਰਡਰ ਆਊ ਆਪਾਂ ਫੇਰ ਵੀ ਨਹੀਂ ਦਿੰਦੇ, ਕਿਉਂ ਆਪਣਾ ਗੇੜਾ ਵੱਜਦਾ ਰਹੇ ਮਸ਼ੀਨ ਤੇ।
ਹਾਂ ਵੀ ਮੇਨ ਗੱਲ ਆ ਵੀ ਕਿਉਂਕਿ ਇਸ ਮਸ਼ੀਨ ਸਰਵਿਸ ਮੰਗਦੀ ਆ ਵੱਡੇ ਬਾਈ ਹਨਾ ਬਾਈ, ਸਰਵਿਸ ਮੰਗਦੀ ਆ ਮਸ਼ੀਨ।
ਹਾਂ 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 ਹਾਂ, ਆਪਾਂ ਨੂੰ ਐਂ ਆ ਵੀ ਕਿਸੇ ਵੀ ਬੰਦੇ ਦਾ ਕੰਮ ਨਾ ਖੜੇ, ਕਿਉਂ ਮੈਂ ਬਹੁਤ ਟਾਈਮ ਦਾ ਫੀਲਡ 'ਚ ਆ, ਇਹ ਫੀਲਡ ਦੇ ਵਿੱਚ ਮੈਂ ਬਹੁਤ ਟਾਈਮ ਦਾ।
ਹੂੰ ਹੂੰ ਹੂੰ।
ਤੁਸੀਂ ਐਂ ਲਾ ਲਓ ਵੀ ਮੱਕੀ ਚੌਦਾਂ ਚੌਦਾਂ 'ਚ ਇਹ ਕੰਮ ਹੋਣ ਲੱਗੇ ਤੇ।
ਤਕਰੀਬਨ ਯਾਰ ਤੈਨੂੰ ਮੱਕੀ ਵੱਢਣ ਵਾਲੇ ਪੁਰਾਣੇ ਸਾਰੇ ਬੰਦੇ ਜਾਣਦੇ ਨੇ ਹਨਾ।
ਹਾਂ ਹਾਂ, ਵੀ ਸਾਰੇ ਤੁਸੀਂ
ਹਾਂ ਬਾਈ, ਅਸੀਂ ਜਾਣਦੇ ਨੇ ਉਦੋਂ ਦੇ ਮੁੱਢ ਤੇ ਜਦੋਂ ਦਾ ਅਸੀਂ ਕੰਮ ਚਲਾਇਆ।
ਹਾਂ
ਤੁਸੀਂ ਜਿੱਥੇ ਮਰਜ਼ੀ ਵਗ ਜਾਓ, ਵੀ ਜਿਹੜਾ ਬੰਦਾ ਮ- ਇਹ ਮਸ਼ੀਨ ਚਲਾ ਰਿਹਾ ਵੀ ਮੈਨੂੰ ਨਹੀਂ ਜਾਣਦਾ ਹੁਣ।
ਹੂੰ, ਇਹ ਇਹਨੂੰ ਜਾਣਦੇ ਹੀ ਆ, ਮਤਲਬ ਥੋੜਾ ਜਿਹਾ ਮੈਦਾਨ ਦੇ ਵਿੱਚ ਕੁੱਦਿਆ ਹੋਣਾ ਇਹ ਖੁੱਲ ਕੇ
ਹਾਂ।
ਹਾਂਜੀ,
ਹਨਾ। ਪਹਿਲਾਂ ਆਪਾਂ ਕਹਿ ਸਕਦੇ ਸੀਗੇ ਵੀ ਮੁਲਾਜ਼ਮ ਤੌਰ ਤੇ ਕੰਮ ਕੀਤਾ, ਹੁਣ ਪਲੇਅਰ ਬਣ ਗਿਆ ਆਪ, ਹੁਣ ਖਿਡਾਰੀ ਖਿਡਾਰੀ ਬਣ ਗਿਆ ਹੁਣ ਇਹ।
ਹੁਣ ਖਿਡਾਰੀ ਬਣ ਗਿਆ ਤਗੜਾ।
ਤੇ ਫਿਰ ਬਾਈ ਚੈੱਕ ਕਰੀਏ ਹੁਣ ਕੀ ਤੂੰ ਕਿੰਨੇ ਚਿਰ ਦੀ ਸਰਵਿਸ ਦੇ ਰਿਹਾ ਹਰਪਾਲ? ਕਿੰਨੇ ਚਿਰ ਦੀ ਸਰਵਿਸ ਦੇਵੇਂਗਾ? ਇੱਕ ਸੀਜ਼ਨ?
ਇੱਕ ਸੀਨ ਦਾ ਹੈਗੀ ਹੈਗੇ ਜੀ, ਬਾਕੀ ਬੰਦਿਆਂ ਤੇ ਡਿਪੈਂਡ ਹੁੰਦਾ ਵੀ ਜਿੰਨੇ ਵਧੀਆ ਬੰਦੇ ਹੋਣਗੇ ਸਰਵਿਸ ਆਪਾਂ ਤਾਂ ਕੰਮ ਹੀ ਕਰਨਾ, ਠੀਕ ਹੈ ਨਾ।
ਹਾਂ।
ਹੁਣ ਜਦੋਂ ਹੁਣ ਬਾਈ ਉਹਨਾਂ ਨੇ ਆਹ ਸੀਨ ਰੱਖ ਲਈ, ਫਿਰ ਜੇ ਮੈਨੂੰ ਕਹਿ ਦੇਣਗੇ ਵੀ ਬਾਈ ਸਾਡਾ ਕੰਮ ਕਰਨਾ ਮਸ਼ੀਨ ਦਾ, ਫਿਰ ਕੀ ਮੈਂ ਘਸਦਾ ਦੋਨੋਂ ਉਰੇ।
ਹੂੰ ਹੂੰ
ਹੁਣ ਆਪਾਂ ਨੇ ਤਾਂ ਵਰਤਣਾ ਇਹਨਾਂ ਨਾਲ।
ਹੂੰ ਤੇ ਇਹ ਕੰਪਨੀ ਆਪਣੀ ਹੁਣ ਜਿਹੜਾ ਹੈਗਾ ਉਹ ਜਿਹੜੀ ਲੋਨ ਲਾਉਣ ਵਾਸਤੇ ਹੋਰ ਇਹ ਤੇ ਕਰ ਲਈ ਰਜਿਸਟਰਡ ਹੈ ਵੀ ਜੇ ਕਿਸੇ ਬੰਦੇ ਨੇ ਲੋਨ ਕਰਾਉਣਾ ਹੋਵੇ, ਕਿਉਂਕਿ ਬਾਹਲੇ ਬੰਦੇ ਨੇ ਲੋਨ ਕਰਾਉਣਾ ਹੁੰਦਾ।
ਹੂੰ ਹਾਂ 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 ਲੋਨ ਹੋਊਗਾ ਜੀ। ਹਾਂ ਜੀ ਹਾਂ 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 ਹਰ ਇੱਕ ਹੀ ਲੋਨ ਕਰਾਉਂਦਾ ਜੀ।
ਠੀਕ ਆ।
ਹਾਂ
ਤੇ ਜੇ ਕੋਈ ਪੁਰਾਣੀ ਪੁਰੂਣੀ ਕਿਸੇ ਹੋਰ ਕੰਪਨੀ ਦੀ ਮਸ਼ੀਨ ਹੋਵੇ ਕੱਟ ਕੁੱਟਣ ਦਾ ਹੈ?
ਹਾਂ, ਉਹ ਕੱਟ ਲਾਂਗੇ ਵਿੱਚ। ਹਾਂ, ਉਹ ਹਾਲਤ ਦੇਖ ਕੇ ਕਿਵੇਂ ਹੋਊਗੀ ਨਾ, ਉਹੇ ਜੀ ਆਪਾਂ ਕੱਟ ਲਾਂਗੇ।
ਹਾਂ, ਵੀ ਕੱਟ ਵੱਢ ਕੀਤੀ ਜਾਊਗੀ।
ਹਾਂ ਹਾਂ
ਤੇ ਬਣਦੀਆਂ ਤੇਰੇ ਕੋਲੇ ਚਾਰ ਰੋਆਂ ਵਾਲ ਕੋਈ ਆ ਜਾਂ ਸਿੰਗਲ ਰੋ, ਡਬਲ ਰੋ?
ਹਾਂ, ਚਾਰ ਰੋ ਬਣਦੇ ਆ ਜੀ ਫਿਲਹਾਲ, ਚਾਰ ਰੋ ਬਣਦੀ ਆ।
ਫਿਲਹਾਲ ਚਾਰ ਰੋ ਬਣਦੀ ਆ।
ਹਾਂ
ਆਉਣ ਵਾਲੇ ਦਿਨਾਂ 'ਚ ਜਿਵੇਂ ਜਿਵੇਂ ਕੰਪਨੀ ਵੱਡੀ ਹੋਈ ਜਾਊਗੀ।
ਹਾਂ ਹਾਂ, ਹੋਰ ਪ੍ਰੋਡਕਟ ਆਉਣਗੇ ਜੀ, ਮੱਕੀ ਦੇ ਅਕਾਊਂਟ ਹੋਰ ਪ੍ਰੋਡਕਟ ਆਪਣੇ ਕੋਲੇ ਆਉਣਗੇ।
ਤੇ ਕਿੱਥੇ ਮਿਲਣ ਆ ਕੇ ਤੈਨੂੰ ਜੇ ਕਿਸੇ ਜਿ?
ਆਪਾਂ ਨੂੰ ਪਿੰਡ ਬਿਗੜਵਾਲ ਜੀ, ਹਾਂ, ਤਹਿਸੀਲ ਸੁਨਾਮ ਆਪਣੀ, ਜ਼ਿਲ੍ਹਾ ਸੰਗਰੂਰ।
ਹਾਂਜੀ ਜੀ, ਉੱਥੇ ਉੱਥੇ ਆ ਕੇ ਮਿਲ ਸਕਦੇ ਆ
ਹਾਂ ਹਾਂ ਹਾਂ, ਇਹਦੇ ਬਾਰਕੋਡ ਲੱਗਿਆ ਹੋਇਆ ਆਪਣੀ ਲੋਕੇਸ਼ਨ ਦਾ ਮਸ਼ੀਨ ਤੇ, ਆਪਣੀ ਵੀਡੀਓ 'ਚ ਦੇਖ ਕੇ ਸਕੈਨ ਕਰ ਸਕਦਾ ਕੋਈ ਵੀ।
ਜੀ। ਠੀਕ ਆ ਠੀਕ ਆ ਠੀਕ ਆ ਠੀਕ ਆ। ਜੇ ਮੰਨ ਕੇ ਚੱਲੋ ਆ ਕਿਹੜਾ ਬਾਰਕੋਡ ਆਹ, ਇਹ ਬਾਰਕੋਡ ਜੇ ਕਿਸੇ ਵੀ ਬੰਦੇ ਨੇ ਸਕੈਨ ਕਰ ਲਿਆ ਸਿੱਧਾ ਤੇਰੀ ਲੋਕੇਸ਼ਨ ਤੇ ਪਹੁੰਚ ਜੂ।
ਹਾਂ ਹਾਂ ਹਾਂਜੀ ਹਾਂ।
ਪ੍ਰੀਤ, ਆਹ ਗੱਲ ਕਮਾਲ ਕਰਤੀ ਬੰਦੇ ਨੇ। ਹੈ ਇਹ ਸਿੱਖਿਆ ਸਿੱਖਿਆ ਆ ਬਾਈ ਸਾਰਾ ਕੁਝ, ਇਹ ਖਿਡਾਰੀ ਬਣ ਕੇ ਆ ਗਿਆ
ਹਾਂ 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 ਬਾਈ, ਫੁੱਲ ਆ ਕਰ ਰਿਹਾ ਵਾ।
ਹੂੰ
ਇਹ।
ਹਾਂ ਹਾਂ,
ਹੂੰ
ਪਤਾ ਫੋਨ ਤੇ ਗੱਲ ਨਹੀਂ ਹੁੰਦੀ ਇੰਨੀ, ਬੰਦੇ ਨਾਲ ਇੰਨਾ ਟਾਈਮ ਨਹੀਂ ਹੁੰਦਾ।
ਹੂੰ ਨਹੀਂ ਨਹੀਂ ਸਹੀ ਆ ਬਾਈ ਤੇਰਾ ਕੰਮ ਬਹੁਤ ਵਧੀਆ, ਮਾਲਕ ਕਿਰਪਾ ਕਰੇ ਇਹਨੂੰ ਤਰੱਕੀਆਂ ਦੇਵੇ ਤਾਂ।
ਹੂੰ ਇਹਦੇ ਸਾਰੇ ਗੇਅਰ ਆਪਣੇ ਤੇਲ ਵਾਲੇ ਨੇ ਜੀ।
ਹਾਂ।
ਬਾਈ ਨੇ ਚਲਾਈ ਆ, ਕੋਈ ਵੀ ਗੇਅਰ ਕੁਛ ਵੀ ਗਰਮ ਨਹੀਂ ਹੁੰਦਾ ਇਹਦਾ।
ਹੂੰ
ਕਿਉਂ ਆਪਣਾ ਤਜਰਬਾ ਮੇਰਾ ਬਹੁਤ ਟਾਈਮ ਦਾ ਇਹ ਕੰਮ ਤੇ।
ਨਹੀਂ, ਗੇਅਰ ਤੋਂ ਗੇਅਰ ਤੇਲ ਵਾਲਿਆਂ ਤੋਂ ਬਿਨਾ ਹੋਰ ਵੀ ਕਾਸੇ ਵਾਲੇ ਹੁੰਦੇ, ਗਰੀਸ ਵਾਲੇ ਹੁੰਦੇ ਆ?
ਵਿੱਚ ਗਰੀਸ ਪਾ ਕੇ ਹੋਰ ਇਹ ਕਰ ਦਿੰਦੇ ਨੇ ਕੰਮ ਜਿਹਾ ਵੀ ਵਿੱਚ ਗਰੀਸ ਵੀ ਲੀਕ ਨਾ ਕਰੇ ਗੇਅਰ।
ਹਾਂ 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 ਬਈ ਸੰਗਣਾ ਕਰ ਲਿਆ ਕੰਮ ਗੱਲਬਾਤ।
ਹਾਂ
ਸੋਹਣੇ ਬਣਾਏ ਆ ਗੇਅਰ ਬਾਈ ਦੇ ਯਾਰ।
ਹੂੰ ਤੇ ਇਹਦੇ
ਅੱਛਾ ਬਾਈ।
ਹਾਂ, ਚੰਗੇ ਆ।
ਰੀਲਾਂ ਤੇ ਗੇਅਰ ਨਹੀਂ ਹੈਗੇ ਜੀ ਮਸ਼ੀਨ ਦੇ, ਠੀਕ ਆ ਨਾ।
ਹੂੰ
ਜਿਹੜੀ ਸ਼ੇਰ ਬਾਰ ਆ ਉਹ ਆਪਣੀ ਕੱਟਦੀ ਆ ਚਾਰ ਸੌ ਕਿੱਲਾ।
ਹੂੰ ਠੀਕ ਆ।
ਹਾਂ
ਹੂੰ ਚੱਲ ਨਹੀਂ ਨਹੀਂ ਸਹੀ ਆ ਕੰਮ ਤੇਰਾ, ਮਤਲਬ ਨਾ ਕੰਮ ਤਾਂ ਤੇਰਾ ਜਦੋਂ ਬਾਈ ਨੇ ਸਲਾਹ ਤਾ ਤਾਂ ਮੈਨੂੰ ਲੱਗਦਾ ਨਹੀਂ ਵੀ ਹੁਣ ਮੈਂ ਇਹਦੇ ਵਾਸਤੇ ਕੋਈ ਹੋਰ ਵੱਡੀ ਹੋਰ ਕੋਈ ਖਾਸੀਅਤ ਦੱਸਣੀ ਚਾਹੂੰ। ਕਟਰ ਦੀ ਖਾਸੀਅਤ, ਇਹਦੇ ਅੰਦਰਲੇ ਪੱਖੇ ਦੀ ਖਾਸੀਅਤ, ਕੋਈ ਆਮ ਕੰਪਨੀ ਨਾਲੋਂ ਵੱਡਾ ਛੋਟਾ ਏ ਕੀ ਆ, ਕੋਈ ਵੀ ਖਾਸੀਅਤ ਆ ਜਿਹੜੀ ਤੈਨੂੰ ਲੱਗਦਾ ਹੋਵੇ ਵੀ ਆਹ ਦੱਸਣ ਵਾਲੀ ਹੈ?
ਪਤਾ ਇਹ ਤੇ ਛੋਟੇ ਵੱਡੇ ਦੀ ਕੋਈ ਗੱਲ ਨਹੀਂ ਹੁੰਦੀ, ਇਹ ਤਾਂ ਫਲੋ ਕੰਮ ਕਰਦੀ ਆ।
ਅੱਛਾ।
ਹਾਂ ਵੀ ਦੋ ਟਰਾਲੀਆਂ 'ਚ, ਦੋ ਟਰਾਲੀਆਂ 'ਚ ਪਾ ਸਕਦਾ ਆਪਣਾ ਬੂਮ ਆ ਜਿਹੜਾ।
ਹੂੰ ਨਹੀਂ, ਆਮ ਬਾਈ ਦੱਸਦਾ ਸੀ ਨਾ ਵੀ ਇਹਦਾ ਚੋਕ ਨਹੀਂ ਹੋਊਗਾ, ਬੂਮ ਨਹੀਂ ਚੋਕ ਹੋਊਗਾ।
ਪਤਾ ਅਸਲ ਕੀ ਪਤਾ
ਕਾਹ ਤੋਂ ਨਹੀਂ ਹੋਊਗਾ, ਕਿਉਂ, ਕਾਰਨ ਕੀ ਆ, ਕਾਹ ਤੋਂ ਨਹੀਂ ਚੋਕ ਹੋਊਗਾ?
ਨਹੀਂ ਹੋਇਆ ਬਾਈ।
ਇਹਦੀ ਹਵਾ ਵੱਧ ਆ ਜੀ।
ਵੀ ਪੱਖਾ ਵੱਡਾ ਪੱਖਾ।
ਹਾਂ, ਸੱਤ ਇੰਚੀ ਪੱਖਾ ਦਾ।
ਹੂੰ, ਪੱਖਾ ਵੱਡਾ, ਇਹ ਆਮ ਛੇ ਇੰਚ ਹੁੰਦਾ ਹਨਾ ਬਾਈ?
ਹੂੰ ਹੂੰ ਹਾਂ ਜੀ ਹਾਂ।
ਹਾਂਜੀ, ਉਹਦਾ ਇਹਨਾਂ ਨੂੰ ਪਤਾ ਹੋਊਗਾ, ਪਰ ਚਲੋ
ਬਾਕੀ ਇਹਦੇ ਚੱਕਰਾਂ ਦੀ ਸੈਟਿੰਗ ਬਹੁਤ ਹੁੰਦੀ ਹੈ ਜੀ ਮਸ਼ੀਨ ਦੇ।
ਅੱਛਾ।
ਕੋਈ ਨੇ ਗਰਾਰੀ ਉਧਰੋਂ ਕਿੰਨੇ ਚੱਕਰ ਦੇਣੇ ਨੇ, ਕਿਸੇ ਨੇ ਕਿੰਨੇ ਦੇਣੇ ਨੇ, ਉਹਦੇ
ਹੂੰ,
ਉਹਦਾ ਜਿਹੜਾ ਮਿਸਤਰੀ ਆ ਉਹਦੀ ਸਮਝ ਅਨੁਸਾਰ ਹੀ ਆ, ਉਹਨੇ ਜੇ ਸੈਟਿੰਗ ਕਰਤੀ,
ਨਾਲ ਵੀ ਫਲੋ ਦਾ ਫਰਕ ਪੈ ਜਾਂਦਾ। ਹੂੰ ਹਾਂ ਹਾਂ
ਠੀਕ ਹੈ,
ਸੈਟਿੰਗ ਆ ਜੇ ਤੇ ਤੁਹਾਨੂੰ ਪਤਾ ਜਦੋਂ ਸੈੱਟ ਚੀਜ਼ ਆ ਜੇ ਤੇ ਫਿਰ ਕੰਮ ਚੱਲ ਹੀ ਪੈਣਾ।
ਹੂੰ ਪਹਿਲਾਂ ਉਰੇ ਗੇਅਰ ਹੁੰਦਾ ਸੀ ਇਹਦੇ ਮਸ਼ੀਨ ਦੇ, ਉਹ ਖਰਾਬ ਹੁੰਦਾ ਸੀ ਉਰੋਂ, ਤੇ ਰੀਲਾਂ ਤੇ ਗੇਅਰ ਹੁੰਦੇ ਤੇ ਉਹ ਖਰਾਬ ਹੋ ਜਾਂਦੇ ਤੇ ਮਸ਼ੀਨ ਦੇ।
ਸਹੀ ਹੈ, ਸਹੀ ਹੈ। ਹਾਂਜੀ ਹਾਂਜੀ, ਠੀਕ ਆ।
ਤੇ ਹੁਣ ਇਹ ਆਪਾਂ ਨੇ ਚੇਂਜ ਕਰਤੇ ਗੇਅਰ ਇੱਕ, ਇਹ ਹੁਣ ਤਿੰਨ ਗੇਅਰ ਨੇ, ਪਹਿਲਾਂ ਪੰਜ ਹੁੰਦੇ ਤੇ।
ਅੱਛਾ, ਹੁਣ ਪਹਿਲਾਂ ਪਹਿਲਾਂ ਦੋ ਦੋ ਇੱਥੇ ਗੇਅਰ ਹੁੰਦੇ ਸੀ ਹੈਂ?
ਹਾਂ ਹਾਂਜੀ, ਆਹ ਰੀਲਾਂ ਤੇ ਗੇਅਰ ਹੁੰਦੇ ਤੇ ਉਹਨਾਂ ਦੀ ਪ੍ਰੋਬਲਮ ਬਹੁਤ ਆਉਂਦੀ ਹੈਗੀ।
ਹਾਂ।
ਜਿਹੜੀਆਂ ਮਸ਼ੀਨਾਂ ਤੇ ਹੁਣ ਵੀ ਚੱਲਦੇ ਨੇ, ਸ਼ਾਇਦ ਆਉਂਦੀ ਹੋਵੇ, ਆਪਾਂ ਕਹਿ ਨਹੀਂ ਸਕਦੇ ਕਿਉਂ ਹਰ ਇੱਕ ਆਪਦਾ ਕੰਮ ਵਧੀਆ ਤਰੀਕੇ ਨਾਲ ਕਰਦਾ।
ਹੂੰ ਹੂੰ ਹੁਣ ਹੁਣ ਇੱਕ ਇੱਕ ਆ ਗੇਅਰ ਦਿੱਤਾ ਆਪਾਂ।
ਹਾਂ, ਬਸ ਇੱਕ ਗੇਅਰ ਇਹ ਆ, ਇੱਕ ਇਹ ਆ ਤੇ ਇੱਕ ਪੀਟੀਓ ਉਧਰ।
ਹਾਂ,
ਤਿੰਨ ਹੀ ਆ ਜੀ ਬਸ।
ਹਾਂ
ਅੱਗੇ ਪੰਜ ਹੁੰਦੀਆਂ ਸੀ।
ਠੀਕ ਆ। ਤੇ ਇਹ ਇਹ ਇਹੀ ਗੇਅਰਾਂ ਤੋਂ ਆਪਾਂ ਸਾਰਿਆਂ ਨੂੰ ਡਰਾਈਵ ਦੇਤੀ।
ਹੂੰ ਹਾਂਜੀ ਹਾਂ, ਇਹਨਾਂ ਤੋਂ ਡਰਾਈਵ ਚੱਲਦੀ ਹੈ ਸਾਰਿਆਂ ਤੋਂ।
ਠੀਕ ਆ, ਕਰੀਏ ਚੈੱਕ ਬਾਈ?
ਹੂੰ
ਹਾਂਜੀ ਹਾਂਜੀ ਹਾਂਜੀ
ਹੈਂ, ਚਲਾ ਕੇ ਦੇਖੀਏ ਹੁਣ ਅਸੀਂ।
ਹਾਂਜੀ ਹਾਂ, ਪਤਾ ਕੀ ਗੱਲ ਆ, ਮੈਂ ਜਿੰਨੀਆਂ ਮਰਜ਼ੀ ਗੱਲਾਂ ਮਾਰੀ ਜਾਵਾਂ ਜੀ ਤੁਹਾਡੇ ਮੂਹਰੇ, ਕਿਉਂ ਹਰ ਇੱਕ ਆਪਦੀ ਚੀਜ਼ ਵੇਚਣ ਨੂੰ ਫਿਰਦਾ ਉਰੇ, ਪਰ ਆਪਾਂ ਜਿੰਨਾ ਚਿਰ ਆਪਣਾ ਪ੍ਰੋਡਕਟ ਵਰਤੂ ਆਪਾਂ ਉਹਨਾਂ ਚਿਰ ਅਗਲੇ ਨਾਲ ਖੜੇ ਆ।
ਹੂੰ ਹੂੰ ਹੂੰ
ਤੇ ਬਾਕੀ ਬਾਈ ਉਰੀ ਦੱਸਣਗੇ ਹੋਰ ਗੱਲਾਂ ਤਾਂ ਜਿਹੜੇ ਨੇ ਚਲਾਈ ਆ ਮਸ਼ੀਨ।
ਬਾਈ ਬਾਈ ਚਲਾ ਕੇ ਦੇਖਦੇ ਹਾਂ, ਉਹ ਤੋਂ ਬਾਅਦ ਫਿਰ ਤੁਹਾਡੇ ਬਾਈ ਬਾਈ ਤੋਂ
ਹਾਂ ਹਾਂ ਕੋਈ ਗੱਲ ਨਹੀਂ,
ਹਾਂ ਹਾਂ
ਪੁੱਛਦੇ ਹਾਂ ਯਾਰ,
ਚਲਾ
ਹਾਂ।
ਬਾਈ ਤੋਂ ਪੁੱਛਦੇ ਹਾਂ। ਚਲੋ ਪ੍ਰੀ ਚਲਾ ਕੇ ਦੇਖਦੇ ਹਾਂ, ਚਲੋ ਆ ਜਾਓ।
ਕਿੱਧਰ ਗਿਆ ਫੋਰਮੈਨ ਆਊਟ?